ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਨੀਰ ਟਿੱਕਾ। ਤੇ ਪਨੀਰ ਟਿੱਕਾ ਆਪਾਂ ਰੈਸਟੋਰੈਂਟ ਵਰਗਾ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਇੱਥੇ ਲੈ ਲਿਆ ਸੀ ਦਹੀਂ, 3-4 ਚਮਚੇ ਆਪਾਂ ਦਹੀਂ ਲਿਆ ਸੀ। ਦਹੀਂ ਨੂੰ ਆਪਾਂ ਅੱਧਾ ਘੰਟੇ ਵਾਸਤੇ ਪੋਣੀ 'ਚ ਪਾ ਕੇ ਜਿਹੜਾ ਇਹਦਾ ਦਹੀਂ ਦਾ ਪਾਣੀ ਆ, ਉਹਨੂੰ ਆਪਾਂ ਨਿਚੋੜ ਦਿੱਤਾ ਸੀ। ਤੇ ਦਹੀਂ ਦੇ ਵਿੱਚ ਪਾਣੀ ਬਿਲਕੁਲ ਨਹੀਂ ਆ ਰਹਿਣਾ ਚਾਹੀਦਾ। ਤੇ ਇਹ ਹੁਣ ਆਪਾਂ ਦਹੀਂ ਨੂੰ ਡੂੰਘੇ 'ਚ ਪਾ ਦੇਵਾਂਗੇ। 2 ਚਮਚੇ ਆਪਾਂ ਵੇਸਣ ਪਾਵਾਂਗੇ। ਵੇਸਣ ਨੂੰ ਆਪਾਂ ਭੁੰਨ ਲਿਆ ਸੀ ਤੇ ਵੇਸਣ ਤੁਸੀਂ ਜ਼ਰੂਰ ਭੁੰਨ ਕੇ ਪਾਇਓ। ਅੱਧਾ ਚਮਚ ਪਾਵਾਂਗੇ ਆਪਾਂ ਅੰਬਚੂਰ ਪਾਊਡਰ, ਅੱਧਾ ਚਮਚ ਪਾਵਾਂਗੇ ਗਰਮ ਮਸਾਲਾ, ਚਮਚਾ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚਾ ਪਾਵਾਂਗੇ ਅੰਬਚੂਰ ਪਾਊਡਰ। ਆਮਚੂਰ ਦੀ ਜਗ੍ਹਾ ਤੇ ਤੁਸੀਂ ਨਿੰਬੂ ਵੀ ਪਾ ਸਕਦੇ। ਜੀ ਆਪਾਂ ਜਵੈਣ ਪਾਵਾਂਗੇ, ਭੁੰਨਿਆ ਹੋਇਆ ਜੀਰਾ, ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ ਮਸਲ ਕੇ, ਚਮਚਾ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਪਾਊਡਰ, ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਪਾਊਡਰ, ਇਹਦੇ ਨਾਲ ਕਲਰ ਵਧੀਆ ਆਉਂਦਾ ਆ। 1 ਚਮਚਾ ਪਾਵਾਂਗੇ ਆਪਾਂ ਅਦਰਕ ਤੇ ਲਸਣ ਦਾ ਪੇਸਟ। ਥੋੜ੍ਹਾ ਜਿਹਾ ਆਪਾਂ ਧਨੀਏ ਨੂੰ ਵੀ ਐਡ ਕਰ ਦੇਵਾਂਗੇ। ਮਿਕਸ ਕਰ ਦੇਵਾਂਗੇ ਸਾਰੇ ਆਪਾਂ ਮਿਕਸਚਰ ਨੂੰ। ਜੇ ਤੁਸੀਂ ਫੂਡ ਕਲਰ ਵਿੱਚ ਐਡ ਕਰਨਾ ਹੋਵੇ, ਤੁਸੀਂ ਉਹ ਵੀ ਐਡ ਕਰ ਸਕਦੇ ਜੋ। ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀ, ਥੋੜ੍ਹਾ ਜਿਹਾ ਆਪਾਂ ਤੇਲ ਪਾ ਦੇਵਾਂਗੇ। ਤੇਲ ਪਾ ਕੇ ਮਿਕਸ ਕਰ ਦੇਵਾਂਗੇ। ਤੇਲ ਆਪਾਂ ਗਰਮ ਕਰਕੇ ਪਾਉਣਾ। ਇੱਥੇ ਆਪਾਂ ਲੈ ਲਿਆ ਸੀ ਪਨੀਰ ਦੇ ਪੀਸ ਕਰ ਲਏ ਸੀ ਤੇ ਇੱਧਰ ਮੈਂ ਟਮਾਟਰ ਲਏ ਸੀ, ਟਮਾਟਰ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਿਆ ਸੀ। ਤੇ ਇੱਧਰ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਤੇ ਇਹਨਾਂ ਨੂੰ ਇਹਦੇ ਵਿੱਚ ਆਪਾਂ ਪਾ ਕੇ ਮਿਕਸ ਕਰ ਦੇਵਾਂਗੇ। ਤੇ ਮਿਕਸ ਆਪਾਂ ਹੱਥਾਂ ਨਾਲ ਕਰਾਂਗੇ, ਜਿਹੜਾ ਪਨੀਰ ਜਿਹੜਾ ਸਾਡੇ ਕੋਲ ਟੁੱਟੇ ਨਾ। ਤੇ ਇਹਨੂੰ ਆਪਾਂ ਜਲਦੀ ਜਲਦੀ ਮਿਕਸ ਨਹੀਂ ਕਰਨਾ ਤੇ ਇਹ ਹੌਲੀ ਹੌਲੀ ਮਿਕਸ ਕਰਕੇ ਜਿਹੜੀ ਉੱਪਰ ਸਾਰੀ ਕੋਟਿੰਗ ਹੋ ਜੇ ਇਹਦੇ।
ਕੋਟਿੰਗ ਪੂਰੀ ਆਪਾਂ ਪੂਰੇ ਤਰੀਕੇ ਨਾਲ ਕਰ ਲਈ ਤੇ ਹੁਣ ਆਪਾਂ ਇਹਨੂੰ 10 ਤੋਂ 15 ਮਿੰਟ ਇਹਨੂੰ ਜਾਂ ਆਪਾਂ ਰੈਸਟ ਤੇ ਰੱਖ ਛੱਡਾਂਗੇ, ਤੇ ਜੇ ਆਪਾਂ ਜਲਦੀ ਹੋਵੇ ਫਿਰ ਆਪਾਂ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ। ਇਹਦੇ ਉੱਪਰ ਚੰਗੀ ਤਰ੍ਹਾਂ ਸਾਰਾ ਹੋਏ ਪਨੀਰ ਦੇ ਉੱਪਰ ਚੰਗੀ ਤਰ੍ਹਾਂ ਕੋਟਿੰਗ ਹੋ ਜਾਏਗੀ। ਫੁੱਲਝੜੀਆਂ ਦੀਆਂ ਮੈਂ ਸੀਖਾਂ ਲੈ ਲਈਆਂ ਸੀ ਪਾਈਪ, ਤੇ ਆਪਾਂ ਕੰਮ ਇਹਦੇ ਨਾਲ ਹੀ ਚਲਾ ਲਵਾਂਗੇ। ਤੇ ਹੁਣ ਮੈਂ ਇਹਨੂੰ ਇਹਨਾਂ ਦੇ ਅੰਦਰ ਪਰੋ ਲਵਾਂਗੀ। ਤੇ ਇਸ ਤਰ੍ਹਾਂ ਆਪਾਂ ਸਾਰੇ ਇਹਨਾਂ ਨੂੰ ਸਟਿੱਕ ਨੂੰ ਪਨੀਰ ਨਾਲ, ਪਿਆਜ਼ ਨਾਲ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਪਰੋ ਲਵਾਂਗੇ। ਤੇ ਵੇਖੋ ਕਿੰਨਾ ਸੋਹਣਾ ਇਹ ਆਪਾਂ ਕੰਮ ਚਲਾਊ ਕਰ ਦਿੱਤਾ ਸੀ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਲੱਗਣ ਦਿਆ। ਤੇ ਆਹ ਦੇਖੋ ਤੁਸੀਂ, ਵੀ ਇਸ ਤਰ੍ਹਾਂ ਹੀ ਸਾਰਿਆਂ ਨੂੰ ਪਰੋ ਲਵਾਂਗੇ। ਪਨੀਰ ਟਿੱਕਾ ਆਪਾਂ ਸਟਿੱਕ ਦੇ ਵਿੱਚ ਪਰੋ ਲਿਆ ਸੀ ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਦਿਖਦਾ ਪਿਆ ਆ। ਤੇ ਹੁਣ ਆਪਾਂ ਇਹਨੂੰ ਗੈਸ ਦੇ ਉੱਪਰ ਬਣਾਵਾਂਗੇ। ਤੇ ਵੇਖੋ ਆਪਾਂ ਕੋਟਿੰਗ ਕਿੰਨੀ ਵਧੀਆ ਕੀਤੀ ਤੇ ਆਪਾਂ ਕੰਮ ਚਲਾਊ ਕਰ ਲਿਆ ਸੀ, ਦੇਖ ਸਕਦੇ ਤੁਸੀਂ। ਗੈਸ ਨੂੰ ਆਪਾਂ ਔਨ ਕਰ ਲਿਆ ਤੇ ਉੱਪਰ ਆਪਾਂ ਸਟੈਂਡ ਰੱਖਤਾ ਆ ਤੇ ਆਪਾਂ ਇਹਨੂੰ ਇਸ ਤਰ੍ਹਾਂ ਪਕਾ ਲਵਾਂਗੇ। ਤੇ ਇਹ ਆਪਾਂ ਤਵੇ ਦੇ ਉੱਪਰ ਵੀ ਬਣਾ ਸਕਦੇ ਹਾਂ, ਪਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਤੰਦੂਰ ਵਾਂਗੂ ਪਕਾਵਾਂਗੇ। ਇੱਥੇ ਮੈਂ ਰੱਖ ਕੇ ਇਹਨਾਂ ਦੋਨਾਂ ਨੂੰ ਦੋ ਕੁ ਵਾਰ ਪਕਾ ਲਵਾਂਗੀ। ਆਪਾਂ ਤਿੰਨੇ ਸਟਿੱਕ ਹੱਥ ਵਿੱਚ ਫੜ ਕੇ ਇਹਨੂੰ ਇਸ ਤਰ੍ਹਾਂ ਹੀ ਪਕਾਵਾਂਗੇ ਤੇ ਬਹੁਤ ਵਧੀਆ ਇਹ ਬਣੇਗਾ। ਪਨੀਰ ਟਿੱਕੇ ਦੇ ਉੱਪਰ ਆਪਾਂ ਔਇਲ ਲਾ ਦੇਵਾਂਗੇ। ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਉੱਤੇ ਬਟਰ ਵੀ, ਜੋ ਵੀ ਆਪਾਂ ਲਾਉਣਾ ਹੋਵੇ, ਉਹ ਆਪਾਂ ਲਾ ਸਕਦੇ ਆ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਇਹ ਰੈਡੀ ਹੋ ਗਏ ਆ। ਉਲਟ ਪੁਲਟ ਕਰਕੇ ਆਪਾਂ ਇਹਨਾਂ ਨੂੰ ਪਕਾ ਲਿਆ ਸੀ।
ਪਨੀਰ ਟਿੱਕਾ ਬਣ ਕੇ ਰੈਡੀ ਹੈ ਤੇ ਹੁਣ ਆਪਾਂ ਇਹਨਾਂ ਨੂੰ ਗੈਸ ਨੂੰ ਬੰਦ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖ ਦੇਵਾਂਗੇ। ਪਨੀਰ ਟਿੱਕਾ ਬਣ ਕੇ ਤਿਆਰ ਹੈ ਤੇ ਆਪਾਂ ਤੁਹਾਨੂੰ ਨਜ਼ਦੀਕ ਦਿਖਾ ਸਕਦੇ ਹਾਂ। ਤੇ ਇੱਥੇ ਆਪਾਂ ਨਾਲ ਇਹਦੇ ਪਿਆਜ਼ ਰੱਖ ਦੇਵਾਂਗੇ, ਨਿੰਬੂ, ਨਾਲ ਆਪਾਂ ਗ੍ਰੀਨ ਚਟਨੀ, ਮਿੱਠੀ ਚਟਨੀ। ਤੇ ਜੇ ਤੁਹਾਨੂੰ ਸਾਡੇ ਪਨੀਰ ਟਿੱਕੇ ਦੀ Recipe ਪਸੰਦ ਆਈ ਤਾਂ ਲਾਈਕ ਸ਼ੁਰੂ ਜ਼ਰੂਰ ਕਰਿਆ ਕਰੋ ਜੀ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।